ਹੁਸ਼ਿਆਰਪੁਰ 'ਚ ਅੱਜ ਚੜ੍ਹਦੀ ਸਵੇਰੀ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ ਟੈਂਪੋ ਟਰੈਵਲਰ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਹਾਦਸੇ 'ਚ ਤਿੰਨ ਵਿਅਕਤੀ ਹੋਰ ਵੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਇਹ ਹਾਦਸਾ ਲੱਕੜਾਂ ਨਾਲ ਲੱਦੀ ਟਰੈਕਟਰ ਟਰਾਲੀ ਅਤੇ ਜੰਮੂ ਤਰਫੋਂ ਆ ਰਹੇ ਟੈਂਪੂ ਟਰੈਵਲਰ ਵਿਚਕਾਰ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਭਜਨ ਗਾਇਕ ਭੁਪਿੰਦਰ ਬੱਬਲ ਦੀ ਟੀਮ ਮਾਂ ਵੈਸ਼ਨੋ ਦੇਵੀ ਵਿਖੇ ਜਾਗਰਣ ਕਰਕੇ ਵਾਪਸ ਆ ਰਹੀ ਸੀ ਤੇ ਇਸ ਦੌਰਾਨ ਜਦੋਂ ਹੁਸ਼ਿਆਰਪੁਰ ਦੇ ਬਾਗਪੁਰ ਨਜ਼ਦੀਕ ਪਹੁੰਚੀ ਤਾਂ ਸਾਹਮਣੇ ਤੋਂ ਆ ਰਹੀ ਲੱਕੜਾਂ ਨਾਲ ਲੱਦੀ ਟਰਾਲੀ ਨਾਲ ਟਰੈਵਲਰ ਦੀ ਟੱਕਰ ਹੋ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਵਕਤ ਇਹ ਹਾਦਸਾ ਵਾਪਰਿਆ ਤਾਂ ਉਸ ਵਕਤ ਗੱਡੀ 'ਚ ਕੁੱਲ ਬਾਰਾਂ ਵਿਅਕਤੀ ਸਵਾਰ ਸਨ ਤੇ ਇਹ ਗੱਡੀ ਜੰਮੂ ਤਰਫੋਂ ਕਾਫੀ ਤੇਜ਼ ਗਤੀ ਨਾਲ ਆ ਰਹੀ ਸੀ, ਜਦਕਿ ਟਰੈਕਟਰ ਟਰਾਲੀ ਹੁਸ਼ਿਆਰਪੁਰ ਤਰਫੋਂ ਆ ਰਿਹਾ ਸੀ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਹਰਿਆਣਾ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ, ਜਦਕਿ ਜ਼ਖਮੀਆਂ ਦਾ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਦਿੰਦਿਆਂ ਟਰੈਕਟਰ ਸਵਾਰ ਨੌਜਵਾਨ ਨੇ ਦੱਸਿਆ ਕਿ ਉਹ ਲੱਕੜ ਲੈ ਕੇ ਸੈਂਚੁਰੀ ਪਲਾਈਵੁੱਡ ਨੂੰ ਜਾ ਰਿਹਾ ਸੀ ਤੇ ਜਦੋਂ ਹਾਦਸੇ ਵਾਲੀ ਥਾਂ ਤੇ ਪਹੁੰਚਿਆ ਤਾਂ ਸਾਹਮਣੇ ਤੋਂ ਤੇਜ਼ ਰਫ਼ਤਾਰ ਟਰੈਵਲਰ ਓਵਰਟੇਕ ਕਰਦੀ ਹੋਈ ਗਲਤ ਸਾਈਡ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਸਨੇ ਦੱਸਿਆ ਕਿ ਉਸ ਵੱਲੋਂ ਬਾਕੀਆਂ ਦੀ ਮਦਦ ਨਾਲ ਉਹਨਾਂ ਨੂੰ ਗੱਡੀ ਚੋਂ ਬਾਹਰ ਕੱਢਿਆ ਤੇ ਹਸਪਤਾਲ ਪਹੁੰਚਾਇਆ। ਦੂਜੇ ਪਾਸੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਸੰਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਆਪਣੇ ਜ਼ਿਲ੍ਹਾ ਹੁਸ਼ਿਆਰਪੁਰ ਹੀ ਹਾਂ।
ਅੱਛਾ ਜੀ, ਕੀ ਗੱਲ ਕੀ ਹੋਈ ਇਹ?
ਗੱਲ ਇਹ ਭਾਜੀ ਇਹ ਹੋਈ ਆ, ਮੈਂ ਨਵੀਂ ਬੱਸੀ ਤੋਂ ਆ ਰਿਹਾ ਸੀ, ਸੈਂਚਰੀ ਨੂੰ ਜਾ ਰਿਹਾ ਸੀ।
ਠੀਕ ਹੈ ਜੀ।
ਇਹ ਮੁਰਿਓਂ ਗੱਡੀ ਆ ਰਹੀ ਸੀ ਬਹੁਤ ਤੇਜ਼ ਨਾਲ।
ਠੀਕ ਹੈ ਜੀ। ਕਿਹੜੀ ਗੱਡੀ ਸੀਗੀ ਇਹ?
ਠੀਕ ਹੈ ਜੀ। ਟਰੈਵਲ ਆ ਭਾਜੀ, ਟੈਂਪੂ ਟਰੈਵਲ।
ਠੀਕ ਹੈ ਜੀ।
ਠੀਕ ਹੈ ਜੀ। ਤੇ ਮੈਂ ਨਾ ਉਧਰ ਇਹਨੂੰ ਨਾ ਹੋਰਨ ਦੂਰੋਂ ਰੱਖ ਕੇ ਹੋਰਨ ਵੀ ਮਾਰਿਆ, ਡਿੱਪਰ ਵੀ ਮਾਰਿਆ। ਮੈਂ ਹੌਲੀ ਹੌਲੀ ਜਾਣੀ ਕਿ ਸਾਈਡ ਨੂੰ ਦੱਬਦਾ ਹੀ ਆਇਆ। ਇਹ ਆਣ ਕੇ ਨਾ ਜਿੱਦਾਂ ਵੱਜੀ ਗੱਡੀ ਆਣ ਕੇ ਤੇ ਬਾਅਦ ਚ ਜਾਣੀ ਕਿ ਦਸ ਹੋ ਗਿਆ।
ਤੇ ਐਕਸੀਡੈਂਟ ਹੋ ਗਿਆ?
ਹਾਂਜੀ, ਐਕਸੀਡੈਂਟ।
ਇਹ ਓਵਰਟੇਕ ਕਰ ਰਿਹਾ ਸੀ?
ਇਹ ਓਵਰਟੇਕ ਕਰ ਰਿਹਾ ਜੀ, ਇਹ ਰੋਂਗ ਸਾਈਡ ਆ ਗਿਆ ਜੀ, ਜਾਣੀ ਕਿ ਕਾਫੀ ਰੋਂਗ ਸਾਈਡ ਆ ਗਿਆ।
ਠੀਕ ਹੈ ਜੀ। ਠੀਕ ਹੈ, ਤੇ ਕੀ ਹਾਲਾਤ ਕੀ ਆ ਉਹਨਾਂ ਦੇ ਇਸ ਵੇਲੇ?
ਇਹਨਾਂ ਦੇ ਦੋ ਬੰਦੇ ਬੋਲੇ ਜਾਣੀ ਕਿ ਚਾ ਚੱਕ ਮੈਂ ਵਿੱਚੋਂ ਜਾਣੀ ਕਿ ਕੱਢੇ ਆ ਜੀ, ਕੱਢ ਕੇ ਜਾਣੀ ਕਿ ਉਹਨਾਂ ਨੂੰ ਐਂਬੂਲੈਂਸ 'ਚ ਵੀ ਪਾਏ ਪਏ ਆ।
ਚੱਕ ਕੇ ਪਾਏ ਜੀ ਇਹਨਾਂ ਨੇ।
ਮੇਰੇ ਵੀ ਇੱਥੇ ਤੱਕ ਖੂਨ ਨਾਲ ਕੱਪੜੇ ਭਿੱਜੇ ਪਏ ਆ।
ਠੀਕ ਹੈ ਜੀ। ਤੇ ਹੁਣ ਹਸਪੀਟਲ ਦੇ ਵਿੱਚ ਆ ਉਹ?
ਹਾਂਜੀ, ਹਸਪੀਟਲ ਦੇ ਵਿੱਚ।
ਠੀਕ ਠੀਕ ਹੈ ਜੀ। ਕੀ ਨਾਮ ਹੈ ਆਪਣਾ?
ਮੇਰਾ ਨਾਂ ਰਿੱਕੀ ਆ ਭਾਜੀ।
ਅੱਛਾ, ਕੀ ਕਿੱਦਾਂ ਇਹ ਹਾਦਸਾ ਕਿੱਦਾਂ ਹੋਇਆ ਇਹ?
ਇਹ ਭਾਜੀ ਓਵਰਟੇਕ ਕੀਤਾ ਟੈਂਪੂ ਡਰਾਈਵਰ। ਇਹ ਬੰਦਾ ਇੱਧਰੋਂ ਟਰੈਕਟਰ ਵਾਲਾ ਆ ਰਿਹਾ ਸੀਗਾ ਆਪਣੀ ਸਾਈਡ, ਓਵਰਟੇਕ ਕਰਦੇ ਨੇ ਵਿੱਚ ਮਾਰਿਆ ਡਰਾਈਵਰ ਨੇ।
ਠੀਕ ਹੈ ਜੀ।
ਹਾਂਜੀ, ਮੌਕੇ ਆਪਾਂ ਬੰਦੇ ਕੱਢੇ ਆ, ਹਸਪੀਟਲ ਪਹੁੰਚਾਏ ਆ। ਟਰੈ- ਇਹ- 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 ਇਹਦੀ ਡਰਾਈਵਰ ਦੀ ਗਲਤੀ ਆ।
ਤੇ ਠੀਕ ਹੈ, ਕੀ ਹੁਣ ਹਸਪੀਟਲ ਦੇ ਵਿੱਚ ਤੁਸੀਂ ਗਏ ਆ, ਉੱਥੇ ਕੀ ਹਾਲਾਤ ਆ ਉਹਨਾਂ ਦੇ?
ਹਾਂਜੀ, ਉਹ ਹਸਪੀਟਲ 'ਤੇ ਟੀਕੇ ਟੂਕੇ ਲਾਏ ਉਹਨਾਂ ਦੇ, ਕਹਿੰਦੇ ਕਲੋਟ ਜੰਮ ਗਏ, ਦੋ ਜਣਿਆਂ ਦੀ ਡੈਥ ਹੋ ਗਈ ਮੌਕੇ ਤੇ ਉੱਥੇ। ਇੱਥੇ ਠੀਕ ਸੀ ਜਦੋਂ ਕੱਢੇ, ਉਹ ਘੁੱਟ ਘੁੱਟਣ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ।
ਤੇ ਕੁਛ ਉਹ ਆ ਰਹੇ ਸੀ ਇਹ?
ਇਹ ਜੰਮੂ ਤੋਂ ਆ ਰਹੇ ਸੀ ਜੀ।
ਅੱਛਾ ਜੀ।
ਹਾਂਜੀ, ਵੈਸ਼ਨੋ ਦੇਵੀ ਤੋਂ ਆ ਰਹੇ ਸੀ।
ਇਹ ਹੈ ਕੌਣ ਸੀ, ਕੁਝ ਪਤਾ ਲੱਗਾ?
ਹਾਂਜੀ, ਜਾਗਰਣ ਕਰਕੇ ਆ ਰਹੇ ਸੀ ਜੀ।
ਇਹ ਹੈ ਕੌਣ ਸੀ, ਕੁਝ ਪਤਾ ਲੱਗਾ?
ਇਹ ਜੀ ਇਹ ਪਾਰਟੀ ਆ ਕੋਈ ਗਾਉਣ ਵਜਾਉਣ ਵਾਲੀ, ਉੱਥੋਂ ਆ ਰਹੇ ਸੀ ਜੀ, ਚੰਡੀਗੜ੍ਹ ਦੇ ਆ ਸਾਰੇ ਇਹ।
ਠੀਕ ਹੈ ਜੀ। ਠੀਕ ਰਾਤ ਦਾ ਜਗਰਾਤਾ ਕਰਕੇ ਆ ਰਹੇ।
ਹਾਂਜੀ, ਗਰੁੱਪ ਇਹਨਾਂ ਦਾ ਰਾਤ ਦਾ ਜਗਰਾਤਾ ਕਰਕੇ ਆ ਰਹੇ ਸੀਗੇ।
ਹਾਂਜੀ, ਕੱਲ ਇਹ ਸਵੇਰੇ ਤਿੰਨ ਵਜੇ ਕਹਿੰਦੇ ਆਪਾਂ ਤੁਰੇ ਸੀਗੇ ਤੇ ਰਾਤ ਆਪਾਂ ਬਾਰਾਂ ਵਜੇ ਇਧਰ ਨੂੰ ਵਾਪਸੀ ਕੀਤੀ ਆ। ਹਾਂਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.